ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਟੌਰ ਕਿਹਨੇ ਕੱਢੀ ਇੰਨੀ?
ਮੰਮੀ ਨੇ।
ਕਿੱਥੇ ਨੂੰ ਜਾਣਾ? ਉਹ ਤੁਹਾਡੀ ਆ ਕਿਆ ਹੈ?
ਪਿੰਨ।
ਹੋਰ ਵੀ ਤੂੰ ਹਾਏ, ਹੋਰ ਵੀ ਕਿਆ ਇਹਦੇ ਚ?
ਪੈਨਸ਼ਨ।
ਪੈਨਸ਼ਨ ਨਹੀਂ ਹੈਗੀ, ਕੁਝ ਹੋਰ ਵੀ ਹੈ। ਕੱਢੀ।
ਇਹਦੇ ਵਿੱਚ ਪੈਸੇ।
ਕਿੰਨੇ ਆ ਦਿਖਾਈ? ਉਹ ਬੱਲੇ, ਹੋਰ ਕਿੰਨੇ ਆ? ਹੋਰ ਵੀ ਆ। ਇਹ ਚੋਰੀ, ਇਹ ਕਿਹਦੀ ਚੋਰੀ ਕਰੀ ਆ ਬਈ? ਉਹ ਤੁਹਾਡੀ ਆ। ਹੋਰ ਵੀ ਆ ਤਾਂ ਹੋਰ ਵੀ ਲੱਗਦੇ ਮੈਨੂੰ।
ਨਹੀਂ।
ਹਾਂ।
ਪੈਨ।
ਅੱਛਾ।
ਤੇ ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ ਜੀ। ਅੱਜ ਦਿਨ ਪਤਾ ਨਹੀਂ ਕਿੱਧਰ ਤੇ ਚੜ੍ਹਿਆ ਤਾਂ, ਚੜ੍ਹਿਆ ਤਾਂ ਮਤਲਬ ਹੁਣ ਛਿਪਣ ਲੱਗਿਆ, ਤਾਂ ਕਰਕੇ ਕਿਹਾ ਮੈਂ ਵੀ ਚੜ੍ਹਿਆ ਤਾਂ। ਤੇ ਤਾਂ ਹੁਣ ਤਾਂ ਦੱਸਿਆ ਨਹੀਂ ਪਹਿਲਾਂ ਕਿੱਥੇ ਨੂੰ ਚੱਲੇ ਭਲਾ?
ਚਾਚੀ ਕੋਲ।
ਜੈਸੀ ਕੋਲ। ਹਾਂ, ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਰੀਤ ਨੇ ਕੱਲ੍ਹ ਤੁਹਾਡਾ ਬਟੂਆ ਖੋਲ੍ਹਿਆ ਤਾ, ਇਹਨੇ ਨਾ ਪੈਸੇ ਲੁਕੋ ਤੇ ਕਹਿੰਦੀ ਮੈਂ ਵੀ ਵੀਰੇ ਨੂੰ ਦਊਂਗੀ। ਇਹ ਕੱਢ ਕੱਢ ਕੇ ਲਿਆਈ ਜਾਂਦੀ ਹੈ। ਮੈਂ ਕਿਹਾ ਮੈਨੂੰ ਇਹ ਦੇ ਦੇ।
ਇੱਧਰ ਮਿਲੋ, ਭਾਬੀ ਜੀ ਨੂੰ ਵੀ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਪ ਪੁੱਤ, ਚੁੱਪ, ਪਾਪਾ ਜੀ ਬੁਲਾਉਂਦੇ, ਭੱਜ ਆ ਬੈਠ ਮੇਰੇ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਸ਼ਾਮ ਦਾ ਹੈਗਾ ਟਾਈਮ।
ਗੱਲ ਹੈ, ਗੱਲ ਹੈਗੀ ਹੈ ਜੀ ਇੱਦਾਂ ਵੀ ਨਾ ਸੁੱਖੋ ਭੈਣ ਜੀ ਪਰਸੋਂ ਦਾ ਅਸੀਂ ਗਏ ਤੇ ਲੋਕਾਂ ਨੇ ਵਿੱਚ ਕਮੈਂਟ ਕਰੇ, ਭੈਣਾਂ ਨੇ ਸਾਡੇ ਭਰਾਵਾਂ ਨੇ ਕਮੈਂਟ ਕਰੇ ਹੈਂ ਵੀ ਥੋੜ੍ਹਾ ਜਿਹਾ ਤੁਸੀਂ ਜੀ ਕਹਿ ਲਿਆ ਕਰੋ, ਜੀ ਕਹਾ ਲਿਆ ਕਰੋ, ਹਰੇਕ ਵੀਡੀਓ 'ਚ ਤੁਸੀਂ ਲੜੀ ਜਾਂਦੇ ਲੜੀ ਜਾਂਦੇ।
ਹੂੰ।
ਆ ਕੌਡੇ ਕਾਤੇ ਹੋਏ ਆ?
ਅੱਜ ਤੇ ਬਾਅਦ ਹੁਣ ਉਹ ਭੁੱਲ ਗਿਆ ਤਾਂ ਮੈਂ, ਤੁਸੀਂ ਦੱਸ ਦਿਆ ਕਰੋ ਜੀ ਜੇ ਮੈਂ ਕਿਤੇ ਗਲਤੀ ਕਰਦਾ।
ਸਿੱਧੇ ਕਹਿਣਾ ਬੈਲੈਂਸ। ਠੀਕ ਹੈ ਜੀ।
ਰੀਤ ਤਾਂ ਫੜਾ ਦੇ, ਫੜਾ ਦੇ ਮੈਨੂੰ।
ਰੀਤ ਕਾਹਤੇ ਕਰਦੀ ਆ?
ਚੱਲ ਪਾਪਾ ਜੀ ਬੁਲਾਉਂਦੇ ਤੇਰੇ ਪਾਪਾ ਜੀ ਪ੍ਰਸਾਦਾ ਛਕਦੇ, ਪਾਪਾ ਜੀ ਕੋਲ ਜਾ ਕੇ ਤਾਂ
ਪਾਪਾ ਜੀ ਕੋ ਜਾਇਆ, ਪਾਪਾ ਜੀ। ਪਾਪਾ ਜੀ ਨੇ ਤਾਂ ਪੁੱਛ ਕੇ ਵੀ ਪ੍ਰਸ਼ਾਦਾ ਲਈਏ ਪਾਪਾ ਜੀ।
ਪਾ ਦੇ, ਬੁਲਾਉਂਦੇ ਪਾਪਾ ਜੀ, ਜਾ ਜਾ। ਤੇ ਵੀ ਇਹਨਾਂ ਨੇ ਉਦਣ ਕਿਹਾ ਤਾਂ ਵੀ ਮੈਂ ਜੈਸਮੀਨ ਕੋਲ ਜਾ ਗਿਆ, ਅੱਜ ਪਤਾ ਨਹੀਂ ਇਹਨਾਂ ਨੂੰ ਕਿੱਕਣਾ ਤਰਸ ਆ ਗਿਆ ਜੈਸਮੀਨ ਤੇ ਹੈ ਵੀ ਤਰਸ ਪਤਾ।
ਤਰਸ ਤਰਸ ਤੈਨੂੰ ਆਉਂਦਾ ਹੈ,
ਹਾਂ, ਸਹੀ ਗੱਲ ਆ ਵੀ।
ਹਾਂ,
ਬਸ ਜਾਣ ਲੱਗੇ ਖਿੱਚਲਾ ਜੀ ਤੀ।
ਤੇ ਖੇਚਲਾ ਵੀ ਇਹੋ ਜਿਹੀ ਅੱਜ ਛੇੜੀ ਇਹਨਾਂ ਨੇ ਜੀ ਵੀ ਜੇ ਮਾਤੜ ਵਰਗਾ ਤਾਂ ਬਹਾਨਾ ਵੀ ਨਹੀਂ ਲਾ ਸਕਦਾ ਵੀ ਮੈਂ ਜਾਣਾ ਨਹੀਂ ਹੈਗਾ।
ਹੂੰ।
ਹੈਂ, ਰੋਜ਼ ਰੋਜ਼ ਜਾਂਦੇ ਚੰਗੇ ਵੀ ਨਹੀਂ ਲੱਗਦੇ। ਚਲੋ ਸਾਡੀ ਧੀ ਆ, ਸਾਡੇ ਰਿਸ਼ਤੇਦਾਰ ਸਾਕ ਸੰਬੰਧੀ ਵਧੀਆ ਵੀ ਕੋਈ ਮੱਥੇ ਵੱਟ ਪਾਉਣ ਵਾਲਾ ਕੰਮ ਨਹੀਂ ਹੈਗਾ।
ਹਾਂ ਵੀ
ਜੇ ਜਿਹਾ ਸਾਡਾ ਸੁਭਾਅ ਉਹੋ ਜਿਹਾ ਉਹਨਾਂ ਦਾ।
ਉਹ ਜਿਹਾ ਉਹਨਾਂ ਦਾ ਹੀ।
ਬਾਕੀ ਗੱਲ ਹੈਗੀ ਇੱਦਾਂ ਵੀ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ। ਵੀ ਇਹਨਾਂ ਨੇ ਪਲਾਨ ਪਤਾ ਕਿਆ ਬਣਾਇਆ? ਮੈਂ ਕਿਹਾ ਬਸ ਅਸੀਂ ਰੋਪੜ ਜੀ, ਰੋਪੜ ਮੈਨੂੰ 2-3 ਦਿਨ ਹੋ ਗਏ ਜੀ, ਮੈਂ ਮਤਲਬ ਕੋਰਟ ਕਚਹਿਰੀ ਪੁਲਿਸ ਵਾਲਿਆਂ ਦੇ ਮੱਥੇ ਲੱਗ ਪੁਲਿਸ ਵਾਲਿਆਂ ਦੇ ਚੱਕਰਾਂ 'ਚ ਫਿਰ।
ਚੱਕਰਾਂ 'ਚ ਚੱਲਣਾ।
ਕਾਲੇ ਦਾ ਭਈਆ ਸੀ ਇੱਕ ਵਿਚਾਰਾ, ਉਹ ਪਤਾ ਨਹੀਂ ਕਿਕਣਾ ਮਿਸਪਲੇਸ ਹੋ ਗਿਆ ਕੁਛ, ਬਈਏ ਮੋਟਰ ਪਰ ਤੇ ਗਏ ਤੇ ਉਹ ਨਾਲੇ ਲੈ ਗਏ।
ਹਾਂ,
ਉਹ ਭਈਏ ਮੁੱਕਰੀ ਜਾਂਦੇ ਵੀ ਅਸੀਂ ਨਾਲ ਨਹੀਂ ਲੈ ਕੇ ਗਏ। ਉਹ ਥੋੜ੍ਹਾ ਜਿਹਾ ਵਿਚਾਰਾ ਹੈ ਸਧਾਰਨ ਹੈ। ਉਹ ਹੁਣ ਸਾਨੂੰ ਇਹੀ ਪਾਲਾ ਖਾਈ ਜਾਂਦੇ ਵੀ ਉਹ ਕਿਤੇ ਇਹੋ ਜਿਹੀ ਜਗ੍ਹਾ ਉਹਨੂੰ ਵੇਚ ਨਾ ਦੇਣ। ਇਹ ਬਰਾਦਰੀ ਇੱਦਾਂ ਦੀ ਹੁੰਦੀ ਹੈ ਜਿਹੜੀ ਮਤਲਬ ਵੀ ਕਿਤੇ ਸਾਰੀ ਉਮਰ ਵਾਸਤੇ ਕਿਤੇ ਫਸ ਜਾਵੇ ਜਾ ਕੇ।
ਵੀ ਉਹ ਫਸ ਜਵੇ ਵਿਚਾਰਾ ਕਿਤੇ। ਹਾਂ, ਗਰੀਬ ਦਾ।
ਹਾਂ, ਗਰੀਬ ਆ, ਉਹਨੂੰ ਮਾਂ ਬਾਪ ਦਾ ਆਪਣਾ ਪਤਾ ਨਹੀਂ ਹੈ ਸਧਰਾ ਉਹ। ਤੇ ਇਹਦੇ 10-15 ਦਿਨ ਪਹਿਲਾਂ ਹੀ ਕਾਲਾ ਉਹਨੂੰ 15,000 ਦਾ ਇੱਕ ਮੋਬਾਈਲ ਦਵਾ ਕੇ ਲਿਆ ਤੇ ਕਾਲਾ ਕਹਿੰਦਾ ਉਹ ਮੋਬਾਈਲ ਦੇ ਚੱਕਰਾਂ 'ਚ ਲੈ ਗਏ ਉਹਨੂੰ ਉਹ।
ਹਾਂ, ਇਹ ਵੀ ਹੋ ਸਕਦਾ।
ਹਾਂ, ਬਸ ਉਹਦੇ ਚੱਕਰਾਂ 'ਚ ਰੋਜ਼ ਕਦੇ ਚੌਂਕੀ ਜਾਣਾ। ਅੱਜ ਰੇਲਵੇ ਪੁਲਿਸ ਵਾਲਿਆਂ ਨੂੰ ਮਿਲ ਕੇ ਆਏ। ਹਾਂ, ਫਿਰ ਸਦਰ ਥਾਣੇ 'ਚ ਜਾ ਕੇ ਕੱਲ੍ਹ ਨੂੰ ਸਾਈਬਰ ਕ੍ਰਾਈਮ ਵਾਲਿਆਂ ਦੇ ਜਾਣਾ। ਉਹਦਾ ਬਿੱਲ ਬੁੱਲ ਫੋਨ ਦੇ ਪਏ ਆ ਕੋਲੇ, ਵੀ ਉਹ ਬਿੱਲ ਦੇ ਕੇ ਸਾਈਬਰ ਕ੍ਰਾਈਮ ਵਾਲਾ ਕਹਿੰਦੇ ਅਸੀਂ ਟਰੈਕ 'ਤੇ ਲਾ ਦਾਂਗੇ ਵੀ ਜਿੱਥੇ ਵੀ ਫੋਨ ਔਨ ਹੋਇਆ ਜਾਂ ਜਿੱਥੇ ਵੀ ਹੈਗਾ ਉਹਦਾ ਲੋਕੇਸ਼ਨ ਪਤਾ ਲੱਗ ਜੂ।
ਹਾਂ, ਨਹੀਂ ਉਹ ਫੋਨ ਬੰਦ ਆਉਂਦਾ ਹੈ।
ਹਾਂ, ਫੋਨ ਪਤਾ ਨਹੀਂ ਹੁਣ ਬੰਦ ਆਉਂਦਾ ਕਿਆ ਆਉਂਦਾ ਕਿਆ ਨਹੀਂ। ਵੀ ਚੱਲ ਜਣੀ ਆਪਣੇ ਵੱਲ ਤੇ ਪੈਰਵਾਈ ਅਸੀਂ ਕਰ ਰਹੇ ਹਾਂ ਵੀ ਚੱਲ ਉਹ ਗਰੀਬ ਵਿਚਾਰਾ ਕਿਤੇ ਇਹੋ ਜਿਹੀ ਜਗ੍ਹਾ ਨਾ ਫਸ ਜਾਵੇ।
ਨਹੀਂ, ਇਹ ਤਾਂ ਕਾਲੇ ਨੂੰ ਮਿਲਾ। ਹੂੰ।
ਜਿਵੇਂ ਹੁਣ ਬਹੁਤ ਵੀਡੀਓ ਆਉਂਦੀਆਂ, ਕੋਈ ਕਿਤੇ ਫਸ ਗਿਆ ਜਾ ਕੇ ਸਾਰੀ ਉਮਰ ਗੋਹਾ ਚੱਕ ਕੇ ਦੇ ਦੋਗੇ, ਉਹਨਾਂ ਦੇ ਪਰਿਵਾਰਾਂ ਨੇ ਜਾ ਕੇ ਛਡਾਏ, ਚਾਹੇ ਵੀਡੀਓ ਦੇ ਥਰੂ।
ਹਾਂ ਹਾਂ, ਸਹੀ ਗੱਲ ਆ। ਕਿੰਨੇ ਆਪਣੇ ਆਹ ਗਿਆਨੀ ਭਾਈ ਜੀ ਵੀ ਕਿੰਨੇ ਸੇਵਾ ਕਰਦੇ ਆ ਜਿਹੜੇ, ਵੀ ਕਿਸ ਤਰ੍ਹਾਂ ਉਹ ਛਡਾਉਂਦੇ ਆ।
ਹਾਂ ਹੂੰ ਹਾਂ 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 ਹਾਂ, ਉਹ ਕਿਸਮਤ ਸਰ।
ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਵੀ, ਹਨਾ। ਵੀ ਇੱਕ ਨਾ ਪਰਮਾਤਮਾ ਭੇਜਦਾ ਕਿਸੇ ਨੂੰ ਕਿਸੇ ਰੂਪ ਦੇ ਵਿੱਚ।
ਹਾਂ, ਬਸ ਮੈਂ ਉੱਧਰ ਫਸਿਆ ਵਾ ਤਾਂ ਜੀ, ਉੱਧਰ ਰੋਪੜ ਅੱਜ ਮੀਂਹ ਪਿਆ ਕੁਛ, ਇੱਕ ਘੰਟਾ ਮੀਂਹ ਨਹੀਂ ਹਟਿਆ।
ਹਾਂ,
ਇੱਧਰ ਇਹਨਾਂ ਨੇ ਇਹ ਕਹਿੰਦੇ ਜੀ ਮਾਹਾਂ ਦੀ ਦਾਲ ਅਸੀਂ ਬਣਾ ਲਈ, ਵੀ ਰੋਟੀ ਅਸੀਂ ਬਣਾਉਣੀ ਨਹੀਂ, ਚੌਲ ਜੈਸਮੀਨ ਨੇ ਬਣਾਉਣੇ, ਰੋਟੀ ਉੱਥੇ ਬਣਨੀ ਹੈਂ।
ਰੋਟੀ ਬਣਾ ਲਈ ਅਸੀਂ, ਰੋਟੀ ਵੀ ਬਣਾ ਲਈ।
ਨਹੀਂ ਰੋਟੀ ਪਾਪਾ ਜੀ ਨਾਲ ਜੋਗੀ ਬਣਾਉਣੀ ਨਹੀਂ ਤੇ ਉਹ ਵੀ ਬਣਾ ਲਈ।
ਹਾਂ, ਉਹ ਤਾਂ ਚੱਲ ਉਹ ਲੈ ਫਿਰ ਸਾਡੀ ਤਾਂ ਨਾ ਕਰਤਾ ਨਾ ਵੀ ਤੁਹਾਡੀ ਰੋਟੀ ਉੱਥੇ ਹੀ ਆ।
ਹਾਂ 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 ਹਾਂ।
ਤੇ ਹੁਣ ਦਾਲ ਦਾ ਡੋਲੂ ਲਿਆ ਜੀ ਭਰ।
ਹੂੰ ਹੂੰ
ਹੈਂ, ਹੁਣ ਜਾਣਾ ਜੀ ਜੈਸਮੀਨ ਕੋਲ ਨੂੰ।
ਹੂੰ
ਤੇ ਸਿੰਘਣੀਆਂ ਤਿਆਰ ਖੜੀਆਂ, ਤਿਆਰ ਪਰ ਤਿਆਰ।
ਹੂੰ।
ਮੈਨੂੰ ਇਹਨਾਂ ਨੇ ਥੱਲੇ ਖੜਨਾ ਕਰਤਾ ਔਖਾ। ਕਿਉਂ ਮੈਨੂੰ ਅੱਜ ਫੋਨ ਇੱਕ ਪੁਲਿਸ ਵਾਲੇ ਭਰਾ ਦਾ ਸਾਡਾ, ਉਹ ਹਵੇਲੀ ਦਾ ਹੀ ਮੁੰਡਾ, ਤੇ ਉਹ ਵੀਡੀਓ ਦੇਖਦਾ ਆਪਣਾ ਪਿਆਰ ਉਹਦੇ ਨਾਲ। ਉਹ ਕਹਿੰਦਾ ਵੀ ਮੈਂ ਤੁਹਾਨੂੰ ਸਾਰਾ ਹੀ ਡਿਟੇਲ ਕਢਾ ਕੇ ਦਊਂਗਾ, ਜਿਵੇਂ ਵੀ ਜਿਵੇਂ ਜਿੱਦਾਂ ਜਿੱਦਾਂ ਦੀ ਹੋਈ, ਵੀ ਤੁਸੀਂ ਮੇਰੇ ਕਹਿਣ ਦੇ ਹਿਸਾਬ ਨਾਲ ਚੱਲਿਓ। ਉਹਨਾਂ ਮੈਨੂੰ ਸ਼ਾਮ ਨੂੰ ਬੁਲਾਇਆ ਸੀ ਰੇਲਵੇ ਪੁਲਿਸ ਵਾਲਿਆਂ ਨੂੰ, ਅਸੀਂ ਜਾ ਕੇ ਮਿਲਣਾ ਸੀ। ਤੇ ਹੁਣ ਉਹ ਕਹਿੰਦਾ ਵੀ ਆਪਾਂ ਲੇਟ ਹੋ ਗਏ, ਵੀ ਜਿਹੜਾ ਉੱਥੇ ਇੰਚਾਰਜ ਆ ਉਹ ਚਲ ਗਿਆ ਆਪਣਾ, ਕਿਉਂਕਿ 5 ਵਜੇ ਤੋਂ ਬਾਅਦ ਸਾਰਿਆਂ ਨੂੰ ਛੁੱਟੀ ਹੋ ਜਾਂਦੀ, ਵੀ ਉਹ ਹੁਣ ਉੱਥੇ ਹੈ ਨਹੀਂ, ਉਹ ਘਰ ਨੂੰ ਚਲ ਗਿਆ।
ਠੀਕ। ਆਏ ਵੀ ਤੁਸੀਂ 5 ਵਜੇ ਤੇ ਬਾਅਦ ਆ ਮੈਨੂੰ ਲੱਗਦਾ।
ਹਾਂ ਹਾਂ, ਉਹ ਮੀਂਹ 'ਚ ਫਸੇ ਰਹਿ ਗਏ ਅਸੀਂ।
5:30 ਆਇਆ ਵਿੱਕੀ, 5:30 ਆਇਆ।
ਅਸੀਂ ਮੀਂਹ 'ਚ ਫਸੇ ਹੋਏ ਰਹਿ ਗਏ।
ਹੂੰ।
ਉਹਨੇ ਤਾਂ ਮੈਨੂੰ ਕਹਿ ਤਾ, ਕਹਿੰਦਾ ਸ਼ਾਮ ਨੂੰ ਵੀ ਆਪਾਂ ਚੱਲਾਂਗੇ, ਵੀ ਬਾਈ ਤੂੰ ਫੋਨ ਕਰਕੇ ਆ ਜੀ ਮੈਨੂੰ।
ਠੀਕ।
ਜਾਂ ਹੁਣ ਉਹਨੂੰ ਫੋਨ ਕਰਿਆ ਮੈਂ, ਉਹ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਇੰਚਾਰਜ ਤਾਂ ਉੱਥੇ ਤੇ ਚੱਲ ਗਿਆ, ਵੀ ਹੁਣ ਤੇ ਆਪਣਾ ਮਸਲਾ ਹੱਲ ਕੱਲ੍ਹ ਨੂੰ ਹੋਊਗਾ। ਤੇ ਬਾਕੀ ਜੇ ਭਾਈ ਉਹਦੇ ਕਿਸਮਤ 'ਚ ਵਿਚਾਰੇ ਦੇ ਇੱਥੇ ਤੇ ਦਾਣੇ ਹੋਏ ਤਾਂ ਮੁੜ ਕੇ ਆਜੂ, ਨਹੀਂ ਤਾਂ ਫਿਰ ਜਿੱਥੇ ਫਸ ਗਿਆ ਫਸ ਗਿਆ ਜਾ ਕੇ।
ਨਹੀਂ ਤਾਂ। ਹੂੰ।
ਉਹ ਹੁਣ ਜਦ ਉਹ ਬਿਹਾਰ 'ਚ ਉੱਥੇ ਗੱਲ, ਬਿਹਾਰ 'ਚ, ਹਾਂ ਬਿਹਾਰ 'ਚ ਉਹਨਾਂ ਨਾਲ ਗੱਲ ਕਰਦੇ ਉਹਦੇ ਪਿੰਡ ਦੇ ਬੰਦੇ ਹੋਰਾਂ ਨਾਲ, ਉਹ ਕਹਿੰਦੇ ਉਹਨਾਂ ਨਾਲ ਉਰੇ ਉਹ ਆਇਆ ਹੀ ਨਹੀਂ ਹੈਗਾ ਜਿਹੜਾ ਭਈਆ ਇੱਥੇ ਤੇ ਲੈ ਕੇ ਗਿਆ ਨਾਲ।
ਅੱਛਾ, ਆ ਵੀ ਉਹ ਪਹੁੰਚ ਗਏ ਇੱਥੇ ਵੀ ਉਹ ਨਹੀਂ ਆਇਆ।
ਹਾਂ, ਉਹ ਨਹੀਂ ਆਇਆ ਹੈਗਾ।
ਹੂੰ।
ਹੁਣ ਮਨ 'ਚ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬਲਬਲੇ ਉਹ ਉੱਠੀ ਜਾਂਦੇ ਵੀ ਪਤਾ ਨਹੀਂ ਉਹਦੇ ਨਾਲ ਵਿਚਾਰੇ ਨਾਲ ਕਿਆ ਬਣਿਆ ਹੋਣਾ ਕਿਆ ਨਹੀਂ, ਕਿੱਥੇ ਨਹੀਂ ਕਿਆ ਬਣਿਆ।
ਉੱਠਦੇ ਆ, ਕਿਆ ਬਣਿਆ, ਕਿੱਥੇ ਗਿਆ ਉਹ, ਕਿਆ ਨਹੀਂ। ਜਦ ਤੱਕ ਮਿਲਦਾ ਨਹੀਂ, ਮਤਲਬ ਹੈ ਤਾਂ ਦਿਮਾਗ 'ਤੇ ਟੈਨਸ਼ਨ ਹੀ ਹੈ ਜਦ ਤੱਕ ਕੋਈ ਪਤਾ ਨਹੀਂ ਚੱਲਦਾ ਹੈਗਾ।
ਹਾਂ ਹਾਂ, ਉਹ ਹੈ ਵੀ ਨਹੀਂ।
ਬਾਕੀ ਚਲੋ ਆਪੇ ਪਰਮਾਤਮਾ ਸਾਥ ਦਊਗਾ।
ਉਹਨੂੰ ਸੰਦੀਪ ਨੂੰ ਜਦ ਉੱਥੇ ਉਹ ਜੈਸਮੀਨ ਦੇ ਵਿਆਹ ਨੂੰ ਸੀ ਡੰਗਰ ਉੱਥੇ ਬੰਨੇ ਪਏ ਤੇ ਉਹਨੇ ਉਹ ਵਿਚਾਰਾ ਥੋੜ੍ਹਾ ਜਿਹਾ ਬੋਲਦਾ ਵੀ ਤੁਤਲਾ ਥਾ।
ਹੂੰ।
ਸਰਦਾਰ ਜੀ, ਤੁਹਾਡੇ ਡੰਗਰਾਂ ਨੂੰ ਮੈਂ ਥੋੜ੍ਹੀ ਜਿਹੀ ਹਰਿਆਈ ਵੱਧ ਪਾਤੀ। ਮੈਂ ਸ਼ਾਬਾਸ਼, ਐਕੜੀ ਖਿੱਚ ਕੇ ਰੱਖ। ਫਿਰ ਉਹ ਕਹਿੰਦਾ ਮੈਨੂੰ ਐਂ ਵੀ ਇਸ਼ਾਰਾ ਕਰਦਾ, ਮੈਂ ਵੀ ਅਸੀਂ ਇਹ ਕੰਮ ਵਾਲੇ ਤਾਂ ਹੈ ਨਹੀਂ ਭਾਈ।
ਚੱਲ ਕਹਿ।
ਚਾਹ ਤੈਨੂੰ ਜੇ ਦੁੱਧ ਜਾਂ ਚੋਕੇ ਲਾਂਦੇ ਭਾਈ, ਉਹਦੇ 'ਤੇ ਤਾਂ ਲੀਟਰ ਰੱਖਣਾ ਤਾਂ ਤੈਨੂੰ ਦੇ ਜਾਂਦੇ ਆ। ਇਹ ਹੋ ਸਕਦਾ ਜੇ ਤੂੰ ਆਹ ਸਾਰੇ ਸੂਰ ਵਾਲਾ, ਅਸੀਂ ਹੈ ਨਹੀਂ। ਬਾਕੀ ਚਲੋ ਦਾਣੇ ਦਾਣੇ ਪਰ ਮੋਹਰ ਆ ਪਰਮਾਤਮਾ ਨੇ, ਜਿਹਦੇ ਕਰਮ ਜਿੱਦਾਂ ਦੇ ਲਿਖੇ ਬੰਦੇ ਨੇ ਭੋਗਣੇ ਤਾਂ ਉਵੇਂ ਹੀ ਆ।
ਉਹ ਮੈਂ ਤਾਂ ਹਰ ਹੀਲੇ ਭੁਗਤਣੇ ਆ।
ਬਾਕੀ ਜੱਦੋ ਜਹਿਦ ਤਾਂ ਸਾਡਾ ਕਰਨਾ ਫਰਜ਼ ਆ ਵੀ ਚੱਲ ਜੇ ਵਿਚਾਰਾ ਵਾਪਸ ਆਪਣੇ ਟਿਕਾਣੇ ਕਿਤੇ ਲੱਗੇ ਜਾਵੇ।
ਹੂੰ, ਚੰਗੀ ਗੱਲ ਆ।
ਹਾਂ, ਤਾਂ ਚੰਗੀ ਗੱਲ ਆ। ਤੇ ਹੁਣ ਅਸੀਂ ਜਾਣਾ ਜੀ ਜੈਸਮੀਨ ਕੋਲ ਨੂੰ, ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਦਾਲ ਦਾ ਡੋਲੂ ਲਿਆ ਭਰ, ਉੱਥੇ ਜਾ ਕੇ ਦੇਖਦੇ ਹਾਂ ਵੀ ਚੌਲ ਬਾਸਮਤੀ ਵਾਲੇ ਕਿ ਦੂਏ ਆ। ਇਹ ਤਾਂ ਇਹਨਾਂ ਨੂੰ ਪਤਾ ਹੈ, ਕਹੀ ਜਾਂਦੀ ਆ। ਕਹਿੰਦੀ ਜੈਸਮੀਨ ਦਾ ਫੋਨ ਆਇਆ ਵੀ ਮੰਮੀ ਨੇ 3 ਕਿਲੋ ਚੌਲ, ਨਹੀਂ 3 ਕਿਲੋ ਕਿ 2 ਕਿਲੋ, ਹਾਂ
ਹਾਂ, ਉਹੀ ਮਾਰਦੀ ਤੀ ਮੈਂ ਤਾਂ।
ਓਏ ਉਹ ਮਖੌਲ ਕਰਦੀ ਤੀ, ਉਹ ਤੂੰ ਸੀਰੀਅਸ ਲੈ ਜਾਂਦਾ ਸਦਾਈ।
ਅੱਛਾ, ਵੀ 2 ਕਿਲੋ ਚੌਲ ਬਣਾਤੇ। ਵੀ ਉਹ ਤਾਂ ਜਦ ਤੁਸੀਂ ਇੱਕ ਮਿੰਟ ਐਨੇ ਨੇ ਜਾਣਾ ਉੱਥੇ, ਖਾਂਦੇ ਕਿਆ ਦਿਖਣੇ ਨਹੀਂ ਹੈਗੇ ਵੀ ਇਹ ਕਿਆ ਖਾਂਦੇ ਕਿਆ ਨਹੀਂ।
ਹਾਂ, ਜੀਜੂ ਆ। ਓਹੋ, ਫਿਰ ਤੂੰ ਵੀ ਰਹਿੰਦੀ ਸੰਦੀਪ, ਗੱਲ ਨਾ ਚੋਇਆ ਕਰ।
ਹੁਣ ਆਪਾਂ ਨੂੰ ਨਹੀਂ ਨਾ ਪਤਾ ਵੀ ਕਿੰਨੇ ਕਿਲੋ ਕੀ ਕਰਿਆ ਆ। ਤੁਸੀਂ
ਹਾਂ, ਤੂੰ ਇੱਥੇ
ਮੇਰੀ
ਇਹ ਗੱਲ ਨਾ ਨਾ ਕਰੋ
ਹਾਂ।
ਗੱਲ ਸੁਣ ਜਾ, ਪਰਸੋਂ ਗਏ, ਮੇਰੀ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ ਲੈ।
ਸਰਦਾਰ ਜੀ।
ਪਰਸੋਂ ਜਦ ਆਪਾਂ ਗਏ ਤੇ ਲਵਪ੍ਰੀਤ ਮੈਨੂੰ ਪਤਾ ਕਹਿੰਦੀ ਚਾਚਾ ਜੀ ਵੀ ਚੌਲ ਨਾ ਸਾਡੇ ਮੁੱਲ ਆਉਂਦੇ ਆ, ਘਰਦਿਆਂ ਕੋਲ ਕਟਾਉਣ ਦਾ ਟਾਈਮ ਨਹੀਂ ਹੈਗਾ। ਉਹੀ ਕੰਮ ਸਾਡੇ ਵੀ ਮੁੱਲੇ ਆਉਂਦੇ ਆ, ਕਟਾਉਣ ਦਾ ਸਾਡੇ ਕੋਲ ਵੀ ਨਹੀਂ ਟਾਈਮ ਆ। ਜਿਹੜੀ ਪਿੱਛੇ ਵੀਡੀਓ ਛੱਡੀ ਆ, ਉਹ ਕਟਾ ਲਿਆਉਂਦੇ, ਪਾਪਾ ਜੀ ਨੇ ਕਟਵਾ ਕੇ ਲਿਆਉਂਦੇ, ਉਹ ਵੀ ਉੱਥੇ ਨੂੰ ਜਾਣ ਤੇ ਤਾਂ ਕਟਵਾ ਕੇ ਲਿਆ, ਨਹੀਂ ਤਾਂ 15-20 ਦਿਨ ਮੁੱਲ ਦੀ ਚੱਲਦੇ ਤੇ।
ਉਹ ਗੱਲ ਜੁੜ।
ਠੀਕ ਹੈ ਜੀ, ਮਿਲਦੇ ਤੁਹਾਨੂੰ ਉੱਥੇ ਚੱਲ ਕੇ ਗਾਂ।
ਫੇਰ ਡੰਗਰ ਕਹੇ।
ਵਾਹਿਗੁਰੂ ਸਤਿਨਾਮ। ਪਹੁੰਚ ਗਏ ਜੀ ਆਪਣੇ ਅੱਡੇ ਪਰ, ਦਸ਼ਮੇਸ਼ ਸਵੀਟਸ। ਤੇ ਉਹ ਹੈਗੇ ਆ ਆਪਣੇ ਕੋਲ ਮੋਤੀਚੂਰ ਵਾਲੇ ਲੱਡੂ ਹੁੰਦੇ ਜਿਹੜੇ ਦੂਏ ਲਾਲ ਜਿਹੇ ਕਲਰ ਵਾਲੇ। ਸਿਹਤਾਂ ਕਾਇਮ ਹੈ ਜੀ। ਓਕੇ, ਹਾਂ, ਖੁਸ਼ ਹੋ ਕੇ ਕਹਿ ਤਾ ਓਕੇ, ਤਾਂ ਸਭ ਕੁਝ ਓਕੇ ਹੀ ਆ। ਲਓ ਜੀ, ਉਹ ਤਾਂ ਹੈ ਨਹੀਂ ਲਾਲ ਰੰਗ ਜਿਹੇ ਵਾਲੇ ਕਿ ਚਮਚਮੇ ਪਵਾ ਲਵਾਂ। ਸੁੱਖੋ ਭੈਣ ਜੀ ਦਾ ਆਰਡਰ ਆ ਜੀ, ਕਹਿੰਦੇ ਵੀ ਬਿਨਾਂ ਮਿੱਠੇ ਤੇ ਮੈਂ ਜਾਣਾ ਨਹੀਂ। ਮੈਂ ਕਿਹਾ ਚਲੋ। ਓਹੋ ਲੱਕੀ, ਦੂਏ ਕਲਰ ਵਾਲੇ ਲੱਡੂ ਨਹੀਂ ਹੈਗੇ ਜਿਹੜੇ ਲਾਲ ਜਿਹੇ ਕਲਰ 'ਚ ਹੁੰਦੇ ਆ? ਹਾਂ, ਉਹ ਤਿਉਹਾਰਾਂ ਨੂੰ ਚੱਲਦੇ ਆ। ਚੱਲ ਫਿਰ ਐਂ ਕਰ, ਮੈਨੂੰ ਉਹ ਚਮਚਮ ਪਾ ਦੇ ਕਿੱਲੋ ਵੀਰ ਬਣ ਕੇ। ਬਾਕੀ ਮੈਂ ਵੀ ਕਹਾਂ ਵੀ ਹੁਣ ਲੱਡੂ ਦਿਖਣ ਲੱਗੇ ਇੱਧਰ ਨੂੰ ਜਾਂ ਲਾਈਟ ਜੀ ਵਾਲੀ, ਪਹਿਲਾਂ ਦਿਖਦੇ ਨਹੀਂ ਤੇ ਹੈਗੇ।
ਓਕੇ।
ਹਾਂ।
ਆ ਲੈ ਬਾਈ।
ਪਾ ਦੇ। ਮੈਨੂੰ ਇਹਨਾਂ ਦਾ ਰਸ ਦਾ ਸੁੱਕਿਆ ਹੋਈ ਲੱਗਦਾ ਯਾਰ, ਰਸ ਸੁੱਕਿਆ ਹੋਈ ਲੱਗਦਾ ਇਹਨਾਂ ਦਾ ਹੈਗਾ। ਬਾਪਾ ਦੇ
40 ਆ ਬੱਬੇ 20 ਰੁਪਏ।
ਲੈ ਹੁਣ ਇੰਨਾ ਮੈਂ ਮਿੱਠਾ ਕਿੱਥੇ ਖਾਣਾ,
5 ਸਟਾਰ ਲਾਡੀ ਭਾਈ, ਮੈਂ ਖਾਣ ਵਾਸਤੇ ਲਿਆ, ਤੇਰਾ 40 ਰੁਪਏ ਦਾ ਉਹ ਆ ਗਿਆ।
ਤਦਾ ਪੂਰਾ ਪੀਜ਼ੇ ਫੜਾਤਾ ਮੈਨੂੰ। ਅੱਲਾ ਰੱਖ ਲਾ।
ਇਹ ਤਾਂ ਮੇਰਾ ਨਾਲੇ ਮੋਮ ਜੀ ਦਾ। ਤੇਰਾ ਚਾਕਲੇਟ ਤੇ ਕੋਈ ਅਧਿਕਾਰ ਨਹੀਂ।
ਲੈ ਜੀ, ਨਿਆਣਿਆਂ ਨੂੰ ਮਗਰ ਲਾਉਣ ਦਾ ਸਿਸਟਮ, ਭਰਤੇ ਡੱਬੇ।
ਆ ਨਹੀਂ ਬੋਲੇ ਆ ਭਾਈ, 10 ਰੁਪਏ ਦਾ 5 ਸਟਾਰ।
ਬਸ ਜਵਾਕਾਂ ਨੇ ਇਹਨਾਂ ਨੂੰ ਦੇਖ ਕੇ ਜਦੇ ਲਾ ਜਾਣਾ, ਕਹਿਣਾ ਵੀ ਆ ਲੈਣਾ। ਰਸਾ ਜਿਹਾ ਨਾ ਪਾਈ ਯਾਰ, ਹੁਣ ਉਹ ਥੱਲੇ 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 ਰਸਾ ਜਿਹਾ ਦਿਖਣ ਲੱਗ ਗਿਆ ਨਾ, ਕਦੇ ਡੱਬਾ ਚੋਣੇ ਲੱਗ ਜਾਵੇ।
ਉਹ ਆਪਣਾ ਲੱਕੀ ਭਾਈ ਆ ਯਾਰ, ਆ ਪਿੰਕ ਵਾਲਾ ਛੋਟਾ ਦਈ ਮੈਨੂੰ ਵੀ ਯਾਰ।
ਹਾਂ,
ਹੋ
ਆ ਅੱਧਾ ਵੱਢਿਆ ਹੋਇਆ ਦੇ ਦੇ ਮੈਨੂੰ, ਆ ਲੈ ਲੈ ਆਪਣਾ ਪੂਰਾ ਪੀਸ। ਉਹ ਨਹੀਂ ਖਾ ਹੋਣਾ, ਨਹੀਂ ਖਾ ਹੋਣਾ, ਇੰਨਾ ਖਾਇਆ ਨਹੀਂ ਹੋਣਾ।
ਨਹੀਂ, ਮੈਂ
ਅੱਧਾ ਵੱਢਿਆ ਹੋਇਆ ਦੇ ਦੇ।
ਮੈਂ ਕਿਹਾ ਮੈਨੂੰ ਦਈ ਲੈ। ਕਿਹੜਾ?
ਉਹ ਵਾਈਟ ਵਾਲਾ।
ਕਿਹੜਾ ਵਾਈਟ ਵਾਲਾ? ਆਹ
ਉਹ ਯਾਰ ਫੇਰ ਪੂਰੀ ਦੇਤਾ।
ਲੱਕੀ ਆ ਭਾਈ, ਇਹ ਛੋਟਾ ਵਾਈਟ ਵਾਲਾ ਦਈ ਯਾਰ, ਆਹ ਵਾਲਾ।
ਭੈਣ ਜੀ ਕਿੱਥੇ ਤੇ ਤੇਲ ਤੂਲ ਚੋਲਣ ਦੇ?
ਭੈਣ ਜੀ, ਭੈਣ ਜੀ ਅੰਦਰ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਚੜ੍ਹਦੀ ਕਲਾ ਚ, ਤੁਸੀਂ ਸੁਣਾਓ ਜੀ।
ਕੋਈ।
ਲੈ ਰਹੇ ਠੰਡੀ ਹਵਾ ਦੇ ਨਜ਼ਾਰੇ, ਏਸੀ ਨਾਲ ਤਾਂ 10 ਗੁਣਾ ਵਧੀਆ ਹੈ।
ਹੋ।
ਆ ਤੇਲ ਲਿਆਓ, ਆ ਤੇਲ ਲੈ ਆਉਂਦੇ।
ਹਾਂਜੀ ਹਾਂਜੀ, ਬਸ।
ਤੇਲ ਚੋਲੋ ਤੇਲ ਅੱਜ ਭਾਈ।
ਭੈਣ ਜੀ ਸਤਿ ਸ੍ਰੀ ਅਕਾਲ। ਆ ਤੇਲ ਚੋਲਣ ਦਾ ਤੇਲ ਲੱਭਦੀ ਤੀ ਵਿਚਾਰੀ।
ਹਾਂ,
ਹੋਰ ਕਹਿੰਦੀ ਮੇਰੀ ਕੁੜਮਣੀ ਆ ਗਈ।
ਭਾਜੀ ਸਤਿ ਸ੍ਰੀ ਅਕਾਲ। ਧੰਨ ਭਾਗ, ਧੰਨ ਭਾਗ।
ਜੇ ਤੁਸੀਂ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਹਾਂ, ਛੇਤੀ ਤੁਸੀਂ ਸਾਡੇ ਪੰਜਾਬ ਪਧਾਰੇ।
ਮੈਂ ਤਾਂ ਜੀ ਆਉਂਦੀ ਰਹਿੰਦੀ।
ਸਤਿ ਕਿਆ ਹੋ ਗਿਆ, ਮਿਲਣਾ ਨਹੀਂ ਜਿਉਂਦੇ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਬੇ।
ਕੈਸੀ ਹੈ ਮਾਸੀ ਡਾਰਲਿੰਗ? ਠੀਕ ਹੈ।
ਬੱਲੇ।
ਵੇ ਹੁਣ ਰੀਤ ਦਾ ਜੀ ਲੱਗ ਜਾਣਾ ਵੇ ਤੇਰੇ ਨਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ। ਸਰ
ਹੋਏ ਬੇਬੀ ਦੋਹੇ ਲਾਲ ਲਾਲ ਆ।
ਚੱਲੀਏ।
ਆਦਾ ਲੱਗ ਗਈ, ਕਹਿੰਦੀ ਖੇਲੀਏ। ਇਹ ਤੂੰ ਜੱਸੀ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦਿੰਦੀ।
ਇਹ ਮੈਨੂੰ ਤਾਂ ਮਿਲ ਗਈ ਆ ਕੇ ਇਹ।
ਹਾਂ,
ਠੀਕ ਹੈ ਤੂੰ? ਉਹਨੂੰ ਵੀ ਦੇਖ ਲਓ, ਉਹਨੂੰ ਵੀ ਦੇਖ ਲਓ।
ਆਏ ਮੇਰਾ ਪੁੱਤ। ਓਏ ਤੂੰ ਛਾਛੀ ਅਕਾਲ ਤਾਂ ਪਾ ਦੇ ਪੁੱਤ।
ਉਹ ਤਾਂ ਚਾਚੀ ਕਾ ਪਾ ਦੋ ਸਾਰਿਆਂ ਨੂੰ। ਨੂਰੂ, ਚਾਚੀ ਕਾ ਕਰ ਅੰਦਰ ਦੇ ਚਾਚੀ ਕਾ ਪਾ ਦੇ ਮੇਰਾ ਪੁੱਤ, ਸਾਰਿਆਂ ਨੂੰ ਚਾਚੀ ਕਾ ਪਾ ਦੋ।
ਓ ਤੇਰੀ ਮੈਂ ਨਹੀਂ ਪਾਉਣੀ ਕਿਹਾ, ਜਿੱਦਣ ਬੁਲਾਉਣੀ ਫਿਰ ਇਕੱਠੀ ਹੀ ਬੁਲਾਈ ਜਾਣੀ ਆ।
ਆ ਭੂਆ ਨੇ ਅੱਜ ਚਮਕਾਈ ਪਈ ਆ, ਨਜ਼ਰ ਨਾਲ ਅੱਜ।
ਨਾ ਆ ਕੇ ਲਿਆਂਦੀ ਮਿੱਟੀ ਆ ਜਾ ਖੇਡਦੀ ਸੀ, ਗੱਦੀ ਮਿੱਟੀ ਲੱਗੀ ਵੀ ਖੇਲਣਾ ਇਹ।
ਮੈਂ ਵੇ ਮੇਰੇ ਨਾਲ ਤਾਂ ਪੰਪ ਕਰ ਦੇ, ਪੰਪ ਕਰ ਦੇ, ਕਰ ਦੇ, ਕਰ ਦੇ ਪਲੀਜ਼।
ਮੈਂ ਨਹੀਂ ਆਉਣਾ ਫਿਰ। ਪੁੱਤ ਨਾਨੀ ਨਹੀਂ, ਨਾਨੀ ਦੇ ਦੇ ਫਿਰ।
ਓਏ ਓਏ
ਕਿਹਦੀ ਨਾਨੀ ਪੁੱਤ?
ਹੁਣ ਨਹੀਂ ਬੋਲਣਾ ਕਹਿੰਦੀ।
ਮਨਕੀਰਤ ਦੀ।
ਮਨਕੀਰਤ ਦੀ ਆ, ਮਨਕੀਰਤ ਦੀ।
ਹਨਾ।
ਕਿਹਦੀਆਂ ਨਾਨੀਆਂ ਏ? ਕਿੰਨੀਆਂ ਨਾਨੀਆਂ ਤੇਰੀਆਂ?
ਦੱਸ ਦੇ।
ਦੱਸ ਦੇ ਪੁੱਤ।
ਨਾਨੀ ਇੰਨੀਆਂ ਨਾਨੀਆਂ, ਇੰਨੀਆਂ ਨਾਨੀਆਂ, ਇੰਨੀਆਂ।
ਕਿ ਦੋ, ਕਿ ਦੋ?
ਤਿੰਨ ਆ, ਤਿੰਨ।
ਕਿ ਦੋ, ਤਿੰਨ ਕਿਹੜੀਆਂ?
ਇੱਕ ਇਹ, ਇੱਕ ਮੈਂ, ਇੱਕ
ਅੱਛਾ ਹਾਂ, ਇੱਕ ਯੂਪੀ ਵਾਲੀ।
ਉਹ
ਉਹ ਪਾਸੇ ਪਰ ਆ, ਸਾਈਡ ਤੇ ਪਾਣੀ ਜ਼ਿਆਦਾ ਨਹੀਂ, ਇਹ ਮਾਲਾ ਤਾਂ ਦੋ ਹੀ ਆ ਫਿਰ, ਮਾਲਾ ਜਾਂਦੀ ਨਹੀਂ ਜ਼ਿਆਦਾ।
ਉਹਦਾ ਜਿਹੜੀਆਂ ਹੁਣ
ਨਹੀਂ
ਨਾਨੀ ਕਿਹੜੀ ਕੱਢ ਲਈ, ਮੈਨੂੰ ਤਾਂ ਪਤਾ ਹੀ ਨਹੀਂ।
ਨਾਨੂ ਤਾਂ ਮੈਂ ਸਮਝਿਆ ਵੀ ਦੋ ਤਿੰਨ ਹੈ ਇੱਧਰ, ਮੈਨੂੰ ਐ ਹੋ ਗਿਆ ਵੀ ਮਾਲਾ ਹੀ ਜਾਂਦੀ, ਉੱਥੇ ਹੀ ਜਾਂਦੀ ਜ਼ਿਆਦਾ ਨਾਨਕੇ, ਉੱਥੇ ਤਾਂ ਵਿਚਾਰੀ ਕੋਲ
ਹਾਂ।
ਉਹ ਵਿਚਾਰੀ ਨਾਨੀ ਨੇ ਮੈਂ ਕਿਹਾ ਦੇਖ ਦੇਖ ਕੇ ਕਹੀ ਜਾਣਾ, ਮੇਰਾ ਨਾ ਹੋਈ ਨਹੀਂ ਲੈਂਦੇ।
ਘੱਟੇ ਮਿਲ ਹੁੰਦਾ ਏ। ਨਾ ਨਾ, ਤਿੰਨ ਨਾਨੀਆਂ ਹੈ ਤਾਂ ਬਈ ਤਿੰਨ ਆ, ਪਰ ਉਹ ਦੂਰ ਆ, ਇਹ ਜ਼ਿਆਦਾ ਜਾਂਦੀ ਨਾ ਨੇੜੇ ਆ, ਫਿਰ ਜ਼ਿਆਦਾ ਜਾਂਦੀ ਤੇ ਮੈਨੂੰ ਐ ਲੱਗਿਆ ਮਨਕੀਰਤ ਬੋਲਿਆ।
ਹਾਂ, ਦੂਰ ਕਰਕੇ ਨੌ ਜਾਂਦੀ ਹੁੰਦਾ। ਹਾਂ, ਉਹ ਬਾਹਰ
ਕਿੱਥੇ ਹੈ ਮਨਕੀਰਤ, ਕਿੱਥੇ ਹੈ?
ਭੁਲੇਖਾ ਪਈ ਜਾਂਦਾ। ਉਹ ਤਾਂ ਗਿਆ ਵਾ।
ਨੂਰ ਦੇ ਸਾਹਮਣੇ ਨਾ ਪੁੱਛੀ ਜਾਓ।
ਅੱਛਾ
ਆ ਵੀ ਕਹਿੰਦਾ ਸਮਝ ਗਿਆ।
ਹਾਂ, ਇਹ ਗਿਆ ਵਾ
ਹਾਂ,
ਹਾਂ
ਉਹਦੇ ਕਰਕੇ ਤਾਂ ਔਖੀ ਆ।
ਨਾਨਕਿਆਂ ਨੂੰ ਵੀ। ਅੱਛਾ ਤਾਂ ਹੀ ਇੱਧਰ ਵੀ ਡਿਊਟੀ ਤਾਂ ਹੀ ਲੱਗੀ ਵੀ ਹੈ ਇੱਧਰ।
ਹਾਂਜੀ।
ਮੈਂ ਵੀ ਦੇਖਾਂ ਵੀ ਭੂਆ ਤਾਂ ਹੀ ਆਈ ਵੀ ਆ, ਇਹਦੇ ਕਰਕੇ ਹੀ ਆਈ ਵੀ ਹੈ। ਭੂਆ ਦੀ ਭਤੀਜੀ ਬਹੁਤ ਲਾਡਲੀ ਆ।
ਭਤੀਜੇ ਭਤੀਜੇ ਵਿੱਚ ਤਾਂ ਜਾਨ ਵੱਸਦੀ ਹੈ।
ਹਾਂ, ਉਹ ਤਾਂ ਹੈ।
ਹਾਂ ਇਹ ਤਾਂ ਗੱਲ ਹੈਗੀ ਸਾਰਿਆਂ ਦੇ।
ਹਾਂ ਪੁੱਤ,
ਹਾਂ ਸਾਰਿਆਂ ਦੇ ਵਿੱਚ ਇੱਕ ਨਹੀਂ ਹੁੰਦਾ। ਬਹਿ ਜਾਓ ਤੁਸੀਂ, ਖੜੇ ਪਿੰਡ ਤੇ ਆਈ ਆ,
ਨਾ
ਬਹਿਨੇ ਆ।
ਬੈਠੋ ਜੀ।
ਬੈਠੋ ਉੱਧਰ ਆ ਜਾ, ਏਸੀ ਵੀ ਚੱਲਣਾ
ਹਾਂ
ਕੋਈ ਨਾ ਜੀ, ਕੋਈ ਨਾ।
ਇੱਧਰ।
ਵਾਹਿਗੁਰੂ ਸਤਨਾਮ ਵਾਹਿਗੁਰੂ। ਜੈਸਮੀਨ ਕਰ ਰਹੀ ਜੀ ਧੂਫ ਬੱਤੀ। ਤੇ ਆ ਸਾਡਾ ਨਾ ਅੱਜ ਨੂਰੂ ਸਤਿ ਸ੍ਰੀ ਅਕਾਲ ਨਹੀਂ ਪਾਉਂਦਾ ਹੈਗਾ ਸਾਡਾ ਪੁੱਤ, ਇਹ ਨਲਾਜ ਹੋਇਆ ਵਾ। ਓਏ ਸਤਿ ਸ੍ਰੀ ਅਕਾਲ ਤਾਂ ਬਾਅਦ ਪੁੱਤ
ਫੋਨ ਦੇਖਣੀ। ਮੈਨੂੰ।
ਛਾੜ ਕੇ ਇੱਧਰ ਨੂੰ ਛਾੜ ਕੇ ਮੇਰੇ ਕਿੰਨੇ ਨੂੰ ਮੂੰਹ ਕਰ।
ਤੇਰੀ ਤਾਂ ਮੈਨੂੰ।
ਹਾਂ ਸਤਿ ਸ੍ਰੀ ਅਕਾਲ ਨਾਰਿਆਂ ਨੂੰ। ਤੁਸੀਂ ਉੱਥੇ ਅੰਦਰ ਬਹਿ ਜਾਣਾ ਤਾਂ ਲਾਈਟ ਲੂਟ ਬਾਲ ਕੇ। ਕਿ ਤੁਸੀਂ ਦਾਲ ਆਰਡਰ ਲਾ ਵੀ ਦਿੱਤਾ ਵੀ ਦਾਲ ਅਸੀਂ ਲਿਆ, ਚੌਲ ਪਾ ਕੇ ਲਿਆਓ ਉਹਨੂੰ, ਜਿਹੜੇ ਡਾਈਨਿੰਗ ਟੇਬਲ ਪਰ ਬਹਿ ਗਿਆ।
ਹੋਰ
ਉੱਥੇ ਨੂੰ ਬੈਠੋ ਆਏ ਤਾਂ। ਚਲੋ ਮਿਲਦੇ ਜੀ ਫੇਰ ਤੁਹਾਨੂੰ ਥੋੜਾ ਜਿਹਾ ਟਾਈਮ ਹਟ ਕੇ। ਕਰਨ ਟਿਊਸ਼ਨ ਗਿਆ ਵਾ ਤਾਂ ਹੁਣ ਫੋਨ ਕਰਦਾ ਮੈਨੂੰ ਉਹ।
ਰਵਿੰਦਰ ਨਹੀਂ ਮਿਲਿਆ ਤੁਹਾਨੂੰ ਰਾਸਤੇ 'ਚ?
ਅਸੀਂ ਤਾਂ ਦੇਖਿਆ ਮਾ ਉਹ ਦੋ ਜਣੇ ਬੰਟੀ ਟਰੈਕਟਰ ਲਈ ਜਾਂਦਾ, ਮਗਰ ਉਹ ਗੱਡੀ ਲਈ ਜਾਂਦਾ। ਉਹ ਮਾਲਾ ਨੂੰ ਜਾਂਦੇ ਆ, ਅਸੀਂ ਮਾਲਾ ਵਾਲੇ ਉਰੇ ਨੂੰ।
ਕਹਿੰਦੇ
ਉਹ ਮਾਲਾ ਚੱਲ ਗਏ।
ਬੈਠਣ ਲੱਗੀ ਹੈ।
ਹਵਾ ਲੱਗਦਾ ਹਨਾ।
ਹਾਂ ਹਾਂ, ਕਹਿੰਦਾ ਜੇ ਹੁਣ ਤੂੰ ਮੈਨੂੰ ਰੋਕੂਗੀ ਫੇਰ 5-6 ਦਿਨ ਨਿਕਲ ਜਾਣੇ, ਫਿਰ ਤਾਂ ਆਪੇ ਹੀ ਕਹਿਣਾ ਚਾਚਾ ਮੇਰਾ ਟਰੈਕਟਰ ਨਹੀਂ ਬਣਾਉਂਦੇ।
ਹਾਂ, ਉਹ ਉੱਥੇ ਮਿਲੇ ਸਾਨੂੰ, ਹਾਸੀ ਆ ਗਈ ਦੇਖ ਕੇ ਵੀ ਉੱਥੇ ਨੂੰ ਗਏ।
ਟਰੈਕਟਰ ਕਹਿੰਦਾ ਛੱਡੇ ਆਂਦੇ।
ਹਾਂ,
ਹਾਂ
ਚੱਲ ਖੜਾਇਓ।
ਤਾਂ ਹੀ ਕਰਕੇ ਫਿਰ ਉਹ ਕਹਿੰਦਾ ਹੁਣ ਖੜਾ ਜਾਣ ਤਾਂ ਕੋਈ ਨਹੀਂ, ਉੱਪਰੇ ਥੋੜੀ ਚੱਲਿਆ। ਕਹਿੰਦਾ ਪਾਪਾ ਜੀ ਤਾਂ ਬੈਠੇ ਹੀ ਆ।
ਹਾਂ
ਮੈਂ ਕਿਹਾ ਆਹੋ।
ਪਾਪਾ ਜੀ ਵੀ ਹੈ, ਬਾਈ ਵੀ ਘਰੇ ਆ।
ਬਸ ਫਿਰ,
ਹਾਂ, ਘਰੇ
ਹਾਂ
ਸਾਲਾ ਵੀ ਘਰੇ ਆ।
ਬਸ ਫਿਰ
ਕਰਨ ਮੈਨੂੰ ਫੋਨ ਕਰਦਾ, ਉਹਨੇ ਮੈਨੂੰ ਲੱਗਦਾ ਉਹਦੇ ਨਾਲ ਬਹਿ ਕੇ ਹੀ ਆ ਜਾਣਾ ਉਹਨਾਂ ਨਾਲ, ਜਿਹਨੂੰ ਪਤਾ ਲੱਗ ਗਿਆ ਵੀ ਉੱਥੇ ਆਓ।
ਚਲੋ
ਇੱਥੇ ਲੈ ਆਉਣਾ ਤਾਂ ਤੁਸੀਂ ਨੂੰ ਫੇਰ।
ਪੱਟੀ ਉਸ।
ਸਾਨੂੰ ਐ ਤਾਂ ਵੀ ਇਹ ਤਾਂ ਕੋਈ ਹਾਣ ਦਾ ਨਹੀਂ ਉੱਥੇ, ਹੁਣ ਘਰੇ ਤਾਂ ਆਪਣਾ ਫੋਨ ਦੇਖ ਲੂਗਾ, ਫਿਰ ਉਰੇ ਕੀ
ਹਾਂ
ਚੱਲ ਕੋਈ ਨਾ, ਨਹੀਂ ਇਹ ਤਾਂ ਹੈ।
ਬੋਰ ਹੋਊਗਾ, ਕਿਉਂਕਿ ਆਹੀ ਟਾਈਮ ਹੁੰਦਾ ਉਹਨੇ ਫੋਨ ਦੇਖਣਾ, ਫਿਰ ਪਹਿਲਾਂ ਪੜ੍ਹਨ ਚਲੇ ਗਿਆ, ਫਿਰ ਸਕੂਲ ਟਿਊਸ਼ਨ ਚਲੇ ਗਿਆ।
ਚੱਲ ਕੋਈ ਨਾ।
ਹਾਂ।
ਨਾ ਪੁੱਤ, ਦੀਦੀ ਹੈ।
ਰੀਤ ਦੀਦੀ ਦੇ ਦੇ ਪੁੱਤ, ਰੀਤ ਦੀਦੀ
ਮੈਂ
ਮਾਸੀ ਆ।
ਦੇ ਚੱਲ ਖੇਲ
ਖੇਲਣਾ ਮੈਂ।
ਉਹਨੂੰ ਵੀ ਖਿਲਾਣਾ ਤੈਂ?
ਉਹਦੇ ਨਾਲ ਖੇਲ ਲਾ, ਉਹਦੇ ਕੋਲ ਨੂੰ ਖੇਡ,
ਜਾ ਵੀਰੇ ਨਾਲ ਵੀ ਖੇਡਦੀ, ਉਹਦੇ ਨਾਲ ਵੀ ਖੇਡ, ਚੱਲ।
ਵੀਰਾ ਵੀ ਉਹਦੇ ਨਾਲ।
ਇਹਦੇ ਨਾਲ ਵੀ ਖੇਲ, ਮੇਰੀ ਨੂਰ ਨਾਲ ਵੀ ਖੇਲੋ।
ਚਲੋ ਚਲੋ ਦੋਹੇ ਜਣੇ ਦੇ ਦੇ
ਚਲੋ ਫੜਾ ਤਾਂ ਦੇ, ਉਹ ਤੈਨੂੰ ਖੇਲੂਗੀ ਖੇਲੂਗੀ ਉਹ।
ਜਾ।
ਉਹ ਵੀ ਦੇਖਦਾ।
ਜੇ ਉਹਦੇ ਨਾਲ ਪਿਆਰ ਦੇ ਗੱਲ ਖੇਲੂਗੀ ਤਾਂ ਖੇਲਣਾ ਉਹਨੇ, ਨਹੀਂ ਨਹੀਂ ਖੇਲਣਾ। ਚਲੋ ਮਿਲਦੇ ਜੀ ਫੇਰ ਹਟ ਕੇ ਤੁਹਾਨੂੰ। ਲੰਗਰ ਲੱਗਦਾ ਜ਼ਿਆਦਾ ਹੀ ਛਕ ਲਿਆ ਜੀ ਇਹਨਾਂ ਨੇ। ਆਏ ਬੈਠੇ ਢਿੱਲੇ ਜਿਹੇ ਹੋਏ ਆ ਵੀ ਬਸ ਵੀ ਇੱਥੇ ਹੀ ਗਿਰ ਜਾਣਾ ਇਹਨਾਂ ਨੇ। ਜਾਣ ਜੂਣ ਦੀ ਸਲਾਹ ਹੈ ਨਹੀਂ ਕੋਈ।
ਤੈਨੂੰ ਦੇਖਦੇ ਅਸੀਂ ਵੀ ਚੱਲ ਚੱਲੀਏ ਤੁਹਾਨੂੰ।
ਮੈਂ ਤਾਂ ਸੌਂ ਲਿਆ ਅੱਧਾ ਘੰਟਾ, ਮੈਂ ਦੇਖ ਵੀ ਐਨ ਨਜ਼ਾਰੇ ਨਾਲ ਸੌਂਇਆ ਹੈਂ।
ਵਧੀਆ ਕਰਿਆ ਤੁਸੀਂ।
ਪ੍ਰਿੰਸ ਗੱਡੀ ਲੈ ਕੇ ਜਾ ਰਿਹਾ ਉੱਥੇ ਨੂੰ ਯੂਪੀ ਨੂੰ, ਨਾਲ ਗੱਡੀ 'ਚ ਸਫ਼ਰ ਕਰ ਰਿਹਾ ਤਾਂ ਉਹਦੇ ਬੈਠਾ, ਠੰਡੀ ਠੰਡੀ ਹਵਾ ਲੱਗ ਰਹੀ ਸੀ। ਆਦਾ ਝਟਕਾ ਤਾਂ ਸੰਦੀਪ ਨੇ ਦਿੱਤਾ ਮੈਨੂੰ ਵੀ ਜਾਣਾ ਨਹੀਂ ਜਾਂ। ਹੁਣ ਮੈਂ ਤੇ ਮੇਰੀ ਅੱਖ ਖੁੱਲ੍ਹ ਗਈ, ਹੁਣ ਇਹ ਨਹੀਂ ਹਿੱਲਦੀਆਂ।
ਚੱਲੀਏ ਫਿਰ,
ਕੋਈ ਕਹਿੰਦਾ ਰਸ ਮਲਾਈ ਖਾਣਾ, ਕੋਈ ਕਹਿੰਦਾ ਕੁਲਚਾ ਖਾਣਾ।
ਚੱਲ ਚੱਲੀਏ। ਚੱਲ ਜਾ ਜੈਸਮੀਨ।
ਫਿਰ ਇੱਕੋ ਗੱਲ ਦੀ ਗੱਲ ਚੱਕੀ ਵੀ ਆ।
ਕਿਹੜੀ ਗੱਲ?
ਖਿਲਾ ਦੋ ਫਿਰ ਤਾਂ ਖਿਲਾਉਣੀ ਵੀ ਨਹੀਂ।
ਚੱਲ ਤੈਨੂੰ ਘਰ ਰਸ ਦੇ ਦੇਣਾ, ਵਿੱਚ ਪਾ ਦੇਣੀ ਮਲਾਈ।
ਦੇਖਿਆ,
ਹਾਂ ਹੈਂ ਫਿਰ ਠੀਕ ਆ।
ਇਹ ਆਓ ਬਣ ਜਾਣੀ ਬਸ।
ਆਇਆ ਕਰੀ ਰੱਜੀ, ਇੱਕ ਮਿੰਟ, ਹੈਲੋ,
ਅੱਜ ਦੇਖਦੇ ਆ ਵੀ ਤੂੰ ਨਾਲ ਆਈ ਹੈ ਜੇ ਤੂੰ ਖਿਲਾ।
ਇਹ ਲੈ ਕੇ ਜਾਊਗਾ ਉਹ।
ਉਹ ਇੱਕ ਮਿੰਟ, ਕੁਛ ਨਹੀਂ ਕਿਤੇ ਨਹੀਂ ਲੈਣਾ। ਜਿਹੜੇ ਤੁਸੀਂ ਉਹ ਲੈ ਕੇ ਆਈਆਂ ਚਮਚਾ ਰੱਜੀ, ਇੱਕ ਕੌਲੀ 'ਚ ਉਹਦਾ ਰਸ ਰਸ ਜਾ ਕੱਢ ਕੇ ਦੇ ਦੇ। ਘਰ ਜਾ ਕੇ ਦੁੱਧ ਪਰ ਤੇ ਮਲਾਈ ਤਰ ਕੇ ਦੇ ਦਿੰਦੇ, ਇਹਨੂੰ ਰਸ ਮਲਾਈ ਬਣਾ ਦੇਣੀ ਹੁੰਦੀ ਸੀ। ਉਹ ਤਾਂ ਤੁਹਾਡੇ ਵੀ ਦੁੱਧ ਭਰਾਈ ਵੀ ਹੋਣੀ, ਮਲਾਈ ਉਹੀ ਦੇ ਦੋ ਬੁੱਗੇ।
ਉਹੀ ਕਰਾ ਦੂੰਗੀ ਮਾਸੀ।
ਕਿਉਂ?
ਹੋਰ ਰਸ ਮਲਾਈ ਹੁੰਦੀ, ਰਸ ਮਲਾਈ ਬਣ ਗਈ।
ਲੈ ਬਸ ਕਰੋ ਤੁਸੀਂ, ਹਰ ਵਾਰੀ ਐਂ ਕਰਦੇ ਜੇ ਮਾਸੀ ਦਾ ਰੋਜ਼ ਔਰ ਰੋਜ਼ ਤਾਂ ਮੰਗਦੀ ਨਹੀਂ ਬਾਹਰ ਦਾ ਖਾਣਾ ਵੀ ਮੈਨੂੰ ਰੋਜ਼ ਲਿਆ ਦੋ।
ਹਾਂ, ਹੋਰ ਕਿਹੜੀ ਮਲਾਈ ਹੁੰਦੀ? ਰਸ ਮਲਾਈ ਕਿਹੋ ਜਿਹੀ ਹੁੰਦੀ ਆ? ਮੈਂ ਤਾਂ ਕਿਹਾ ਹੀ ਨਹੀਂ ਵੀ ਰੋਜ਼ ਮੰਗਦੀ ਆ।
ਮੈਂ ਤੁਹਾਡੇ ਕੋਲ ਗੱਲ ਕਰਦੀ ਆ ਵੀ ਜੇ ਤੁਸੀਂ ਇਹ ਸੋਚ।
ਸਵੇਰੇ ਮੈਂ ਕਿਹਾ ਵੀ ਚੱਲ ਜੂਸ ਪੀ ਲੈਂਦੇ, ਉਹ ਨਹੀਂ ਪਿਲਾਇਆ।
ਹਾਂ ਨਹੀਂ, ਮੈਂ ਇੱਕ ਮਿੰਟ, ਮੈਂ ਕਿਹਾ ਜੀ ਮੇਰੀ ਜਿਹੜੀ ਸਾਲੀ ਸਾਹਿਬ ਆ, ਪ੍ਰਿੰਸੀਪਲ ਆ ਜੀ, ਉਹ ਕਹਿੰਦੀ ਵੀ ਮੈਂ ਆਪਣਾ ਆਧਾਰ ਕਾਰਡ ਅਪਡੇਟ ਕਰਾਉਣਾ, ਵੀ ਮੈਂ ਜਿੰਨਾਂ ਨੂੰ ਸ਼ਾਮ ਨੂੰ ਘਰ ਪਹੁੰਚਦੀ ਆ, ਕਿਉਂ ਇੱਥੇ ਤੇ ਉਹਨੇ ਘੱਟੋ ਘੱਟ 50 ਕਿਲੋਮੀਟਰ ਜਾਣਾ ਹੁੰਦਾ ਰੋਪੜ ਤੇ ਆਪਣੇ ਘਰ ਨੂੰ, ਵੀ 5 ਵਜੇ ਤੱਕ ਸੁਵਿਧਾ ਕੇਂਦਰ ਬੰਦ ਹੋ ਜਾਂਦਾ।
ਹਾਂ ਹਾਂ, ਬੰਦ ਹੋ ਜਾਂਦਾ ਸੁਵਿਧਾ ਕੇਂਦਰ।
ਵੀ ਭਾਜੀ ਵੀ ਸੰਦੀਪ ਨੂੰ ਉਹਨੇ ਕਿਹਾ ਵੀ ਭੈਣ ਬਣ ਕੇ ਮੇਰਾ ਆਧਾਰ ਕਾਰਡ ਅਪਡੇਟ ਕਰਾ ਦਿਓ। ਅਪਡੇਟ ਕਰਾ ਕੇ ਜੀ ਇਹ ਕਹਿੰਦੀ ਰੋਪੜ ਨੂੰ ਜਾਣਾ। ਮੈਂ ਘਰ ਵੀ ਗੱਡੀ ਘਰ ਖੜਾਉਂਦੇ ਆਪਾਂ ਮੋਟਰਸਾਈਕਲ,
ਰੋਪੜ ਨੂੰ ਨਹੀਂ ਆ, ਸਰਜੀਤ ਦੀਆਂ ਲਾਈਟਾਂ ਤੇ ਜੂਸ ਵਾਲਾ ਖੜਾ ਨਹੀਂ ਹੁੰਦਾ।
ਉਹ ਚੱਲ ਜਿੱਥੇ ਵੀ ਖੜਾ। ਫਿਰ ਇਹਨੂੰ ਮੈਂ ਕਿਹਾ ਵੀ ਮੀਂਹ ਪਿਆ ਪਿਆ, ਰੋਡ ਬਹੁਤ ਖਰਾਬ ਉੱਧਰਲੀ ਸਾਈਡ ਨੂੰ, ਵੀ ਛੱਡ ਆਪਾਂ ਮੋਟਰਸਾਈਕਲ ਚੱਕ ਕੇ ਚੱਲਦੇ ਘਰ ਤੇ ਵੀ ਚੱਲ ਪਾ। ਘਰ ਆਏ, ਮੈਡਮ ਜੀ ਨੇ ਟਾਕੀ ਖੋਲੀ, ਮੈਨੂੰ ਤਾਂ ਦਿਖੀ ਨਹੀਂ, ਕੱਲ ਪੌੜੀਆਂ ਚੜ੍ਹ ਕੇ ਉੱਪਰ ਜਾ ਕੇ ਆਪਣਾ ਫੋਨ ਲੱਗ ਗਈ ਚਲਾਉਣ। ਫਿਰ ਮੈਂ ਤਾਂ ਕਹਿੰਦੇ ਬਲਾ ਟਲੀ, ਮੈਂ ਤਾਂ ਬਲਾ
ਫਿਰ ਮਾਸੀ ਤੇ ਗਲਤੀ ਤੇਰੀ ਆ।
ਨਹੀਂ, ਹੁਣ ਮੈਂ ਬਾਰ ਬਾਰ ਪਹਿਲਾਂ ਪਹਿਲਾਂ ਘਰੋਂ ਗਈ, ਫੇਰ ਘਰੋਂ ਜਾਊਂਗੀ।
ਬਲਾ ਟਲੀ।
ਲੈ
ਤੂੰ ਜਾਣੇਗਾ ਨੂੰ
ਨਾ ਗਏ ਹੋਏ ਆਪਾਂ।
ਇਹ ਉਹਦੇ ਵਿੱਚ ਕਿਆ ਹੋ ਗਿਆ ਤਾਂ?
ਕਿਸੇ ਨੂੰ ਕਿਆ ਪਤਾ ਜੀ ਕਹਿ ਕੇ ਗੱਲ ਕਰਨੀ ਨਾਲੇ।
ਵਾਹਿਗੁਰੂ ਵਾਹਿਗੁਰੂ।
ਖਿਲਾਵਾਂ ਤੈਨੂੰ ਰਸ ਮਲਾਈਆਂ ਜੀ,
ਹਾਂਜੀ,
ਤੈਨੂੰ ਰਸ ਮਲਾਈਆਂ ਖਿਲਾਵਾਂ ਜੀ।
ਖਾਣੀ ਹੈ ਜੀ।
ਹਾਂ
ਚਲੋ ਚੱਲੀਏ, ਲੜੋ ਨਾ, ਚਲੋ।
ਕੋਈ ਨੀ ਮਾਸੀ,
ਅੱਜ ਤੇਰੇ ਤੇ ਟੁੱਟੀ ਵੀ ਹੈ ਗੱਲ ਮੈਂ।
ਮੈਂ ਆਰਡਰ ਕਰ ਦੂੰਗੀ ਮਾਸੀ, ਕੱਲ ਨੂੰ ਘਰ ਪਹੁੰਚ ਜੂਗੀ ਤੇਰੀ
ਮੇਰੇ
ਨਹੀਂ ਨਹੀਂ, ਇਹ ਤਾਂ ਸਿੱਟੀ ਹੀ ਆ।
ਮਾਸਟਰ ਮਾਈਆਂ।
ਤੇ ਬੜਾ ਬੰਦਾ ਆਇਆ ਹੋਇਆ ਨਾਲ,
ਉਹ ਕੋਈ ਉਹਨੂੰ ਕੁਛ ਕਹਿਣ ਦੀ ਲੋੜ ਨਹੀਂ, ਚਲੇ ਜਾਂਦਾ,
ਬੜਾ ਬੰਦਾ ਆਇਆ ਹੋਇਆ।
ਚਲੇ ਜਾਂਦਾ, ਉਹ ਕੁਛ ਨਹੀਂ ਕਹਿੰਦਾ।
ਚੱਲ ਕੁੜੀ ਨੂੰ ਤਾਂ ਮਿਲ ਲੈ।
ਮਿਲੂੰਗੀ ਹੁਣ, ਮੈਨੂੰ ਜਾ ਕੇ ਲੈ ਚੱਲੀ ਆ।
ਮੈਂ ਵੀ ਚੱਲਦੀ ਬਾਹਰ ਨੂੰ ਗੇੜਾ ਮਾਰ ਲੈਂਦੀ।
ਆ ਜਾ, ਆ ਜਾ।
ਦੀਦੀ ਆ ਜਾ ਦੋ ਕੁ।
ਚੱਲ ਬੁੱਬੂ ਚੱਲੀਏ। ਸੈਂਡਲ ਪਾ,
ਬੁੱਬਰ ਸ਼ੁਭਰੀਤ ਤਾਂ ਸਾਨੂੰ ਅੱਜ ਭੁੱਲੇਗੀ, ਜੱਦੀ ਆਈ ਆ।
ਮਰਵੀਰ ਨਾਲੇ ਲੱਗੀ ਵੀ ਆ ਉਹ।
ਸੈਂਡਲ ਪਾ।
ਸਾਡੇ ਕੋਲ ਤਾਂ ਆਈ ਓ ਨਹੀਂ ਹੈਗੀ। ਲੈ ਕਿੱਕਣਾ ਢਿੱਲੀ ਜੀ।
ਆਪਾਂ ਨੂੰ ਕੁਝ ਮਾਰੀ ਜਾਣਾ।
ਤੂੰ ਉਰੀ ਰਹਿ ਜਾ ਪੁੱਤ। ਨਹੀਂ
ਨਹੀਂ ਮਾਰ ਜਾਣਾ।
ਨਹੀਂ ਮੈਂ ਜਾਣਾ।
ਤੂੰ ਕਿਹਦੀ ਕੁੜੀ ਐ? ਤੂੰ ਕਿਹਦੀ ਕੁੜੀ ਐ?
ਇਹ ਰੀਤ, ਤੈਨੂੰ ਕੱਲ ਨੂੰ ਸਕੂਲ ਭੇਜ ਦੇਣਾ ਮੰਮਾ ਨੇ,
ਸੰਦੀਪ ਦੀ ਕਹਿੰਦੀ,
ਏ ਤੂੰ ਕਿਹਦੀ ਕੁੜੀ ਐ?
ਪੂਰੀ ਰਹਿ ਜਾ।
ਠੀਕ ਹੈ।
ਸ਼ੀਪ ਦੀ।
ਛੀਪ ਦੀ ਨਹੀਂ ਹੈਗੀ ਤੂੰ, ਵਿੱਕੀ ਡੈਡੀ ਦੀ ਆ, ਵਿੱਕੀ ਡੈਡੀ ਦੀ ਆ।
ਠੀਕ ਨਹੀਂ।
ਬਾਹਰ ਤਾਂ ਗਰਮੈਸ਼ ਹੋਈ ਪਈ ਆ, ਅੰਦਰ ਏਸੀ ਚੱਲਦਾ ਸੀਗਾ, ਉਹਦੇ ਕਰਕੇ ਫਿਰ ਮੌਸਮ ਠੀਕ ਲੱਗਦਾ ਸੀ ਅੰਦਰ।
ਗਰਮੈਸ਼ ਲੱਗਦੀ ਆ, ਹਾਂ। ਹੂੰ।
ਹਾਂ,
ਇਹਨਾਂ ਕਰਕੇ ਦਰਵਾਜ਼ੇ ਲਾਏ ਵੇ ਤੇ ਚਲੋ।
9:30 ਤੋਂ ਊਂ ਤਾਂ ਤੁਸੀਂ ਬਹੁਤ ਟਾਈਮ ਦੇ ਤੇ 11 11 ਵਜੇ ਤੱਕ ਫੋਨ ਦੇਖੀ ਜਾਣਾ, ਹੁਣ ਉਰੇ 9:30 ਹੋ ਗਏ।
ਕਿਹਨੂੰ ਕਹਿੰਦੇ ਆ ਨੂਰ ਇਹਨੂੰ?
ਸੱਚੀ ਗੱਲ ਹੈ, 11 ਵਜੇ ਤੱਕ ਵੀ ਗੇਮਾਂ ਚੱਲਦੀਆਂ ਨੇ।
ਨਾ ਨਾ, ਗੇਮ ਤਾਂ ਹੁਣ
ਚੱਲ ਰਹਿਣ ਦਿੰਦੀ, ਆ ਜਾ ਬਹਿ ਜਾ। ਚੱਲ ਭੈਣ ਚਲੋ ਅੰਦਰ ਚਲੋ, ਆ ਜਾ, ਅੱਜ ਜਾਣਾ ਨਹੀਂ, ਆ ਜਾ।
ਚਲੋ ਚਲੋ, ਮੈਂ ਤਾਂ ਜਾਣਾ ਵੀ ਕਿ ਮੈਂ ਛੱਡਿਆ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ।
12 ਵਜੇ ਜਾਣਾ, ਆ ਜਾ ਆ ਜਾ।
ਜੀ ਹੋਇਆ ਕਰੋ ਜੀ ਯਾਰ, ਐ ਨਾ ਕਹੇ।
ਨਾ ਆਜੋ ਜੀ, ਬਹਿ ਜੰਨੇ ਆ, ਇੱਥੇ ਹੀ ਰਹਿ ਜੰਨੇ ਆ, ਕੱਲ ਨੂੰ ਚੱਲਾਂਗੇ ਨਹੀਂ।
ਇਹਨਾਂ ਨੂੰ ਹੁਣ ਟੋਕਣਾ ਪੈਣਾ ਜੀ ਮੈਨੂੰ, ਤਾਂ ਜੀ ਪਰ ਆਉਂਗੇ ਹੌਲੀ ਹੌਲੀ।
ਬੈਠੋ ਜੀ।
ਚਲੋ ਫਿਰ, ਚਲੋ ਚਲੋ, ਆ ਜਾਓ।
ਚੱਲ ਕੁੜੀ।
ਇਹ ਹੈ ਕੱਲ ਪੂਰੀ ਆ ਜਾ, ਤੈਨੂੰ ਕਹਿੰਦੀ ਪੂਰੀ।
ਮੈਂ ਚੱਲੀ ਪੁੱਤ, ਮੈਂ ਮਾਲਾ ਨੂੰ ਚੱਲੀ। ਹਾਂ, ਮੈਂ ਮਾਲਾ ਨੂੰ ਚੱਲੀ।
ਮਾਲਾ।
ਠੀਕ ਹੈ, ਮੈਂ ਜਾਵਾਂ ਮਾਲਾ ਨੂੰ?
ਆਜਾ ਚੱਲੀ ਬਾਈ।
ਹੈ।
ਨਾ ਕਹਿੰਦੀ ਚੜ ਗਈ ਗੋਦੀ।
ਚਲੋ ਬਾਹਰ।
ਕਿਹਦੀ ਸੂਈ ਆ?
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਬਾਏ ਬਾਏ ਕਰਦੇ ਨੂਰ।
ਬਾਏ ਬਾਏ ਕਰਦੇ।
ਬਾਏ ਬਾਏ ਕਰ ਦੋ।
ਅੱਛਾ ਤੁਹਾਨੂੰ ਮੈਂ।